ਚਵਰ ਛਤਰ ਤਖਤ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅਤੇ 40 ਮੁਕਤੇ ਜੋ ਕੌਮ ਦੇ ਮਹਾਨ ਸ਼ਹੀਦ ਨੇ, ਉਹਨਾਂ ਦੇ ਮੁਬਾਰਕ ਅਸਥਾਨ ਗੁਰਦੁਆਰਾ ਸ਼੍ਰੀ ਸ਼ਹੀਦ ਗੰਜ ਸਾਹਿਬ, ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਜੁੜ ਬੈਠੇ ਗੁਰੂ ਪਿਆਰਿਓ, ਆਓ ਸਭ ਤੋਂ ਪਹਿਲਾਂ ਪੰਥ ਦੇ ਵਾਲੀ ਸ਼ਾਹੇ ਸ਼ਹਿਨਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਦਿੱਤੀ ਹੋਈ ਮਿੱਠੀ ਅਸੀਸ ਗੁਰੂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਦੋਂ ਪਾਕ ਪਵਿੱਤਰ ਗੁਰਬਾਣੀ ਦਾ ਪਾਠ ਕਰਦੇ ਹਾਂ ਤਾਂ ਸੱਚੇ ਪਾਤਸ਼ਾਹ ਦੀ ਬਾਣੀ ਦੇ ਵਿੱਚ ਸਤਿਗੁਰੂ ਜੀ ਦੇ ਪਾਵਨ ਬਚਨ ਪੜ੍ਹਦੇ ਹਾਂ। ਸਾਹਿਬ ਕਹਿੰਦੇ ਨੇ, "ਜਉ ਤਉ ਪ੍ਰੇਮ ਖੇਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ, ਕਾਣ ਨਾ ਕੀਜੈ।" ਸਿੱਖੀ ਦਾ ਰਾਹ ਖੰਡੇ ਦੀ ਧਾਰ ਤੇ ਚੱਲਣਾ ਹੈ। ਖੰਨਿਓ ਤਿੱਖੀ, ਵਾਲੋਂ ਨਿੱਕੀ, ਏਤ ਮਾਰਗ ਜਾਣਾ। ਸਿੱਖੀ ਦਾ ਰਾਹ ਆਪਣੇ ਸਿਰ ਨੂੰ ਗੁਰੂ ਦੇ ਅੱਗੇ ਅਰਪਣ ਕਰਨਾ ਹੈ। ਸਿੱਖੀ ਦਾ ਰਾਹ ਤਨ ਮਨ ਧਨ ਸਭ ਸੌਂਪ ਗੁਰ ਕਉ, ਹੁਕਮ ਮੰਨਿਐ ਪਾਈਐ, ਆਪਣਾ ਆਪ ਗੁਰੂ ਦੇ ਅੱਗੇ ਨਿਛਾਵਰ ਕਰਨਾ ਹੈ। ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ 1704 ਦੇ ਵਿੱਚ ਆਨੰਦਪੁਰ ਸਾਹਿਬ ਦਾ ਜਦੋਂ ਕਿਲ੍ਹਾ ਛੱਡਿਆ, ਸਰਸਾ ਨਦੀ ਦੇ ਉੱਤੇ ਸਤਿਗੁਰੂ ਜੀ ਦੇ ਪਰਿਵਾਰ ਦਾ ਵਿਛੋੜਾ ਹੈ। ਮੈਂ ਬੇਨਤੀ ਕਰਦਾ ਹੁੰਨਾ ਗੁਰਮੁਖੋ, ਜਦੋਂ ਵੀ ਤੁਸੀਂ ਆਨੰਦਪੁਰ ਸਾਹਿਬ ਜਾਵੋ, ਅਸੀਂ ਸਰਸਾ ਨਦੀ ਦੇ ਕੰਢੇ ਦੇ ਉੱਤੇ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਜ਼ਰੂਰ ਜਾਈਏ। ਇਹ ਉਹ ਅਸਥਾਨ ਹੈ ਜਿੱਥੋਂ ਤੱਕ ਸੱਚੇ ਪਾਤਸ਼ਾਹ ਦਾ ਪਰਿਵਾਰ ਇਕੱਠਾ ਸੀ, ਪਰ ਇਸ ਅਸਥਾਨ ਤੇ ਗੁਰੂ ਦਾ ਪਰਿਵਾਰ ਵਿਛੜਿਆ, ਪਰਤ ਕੇ ਕਦੀ ਇਕੱਠਾ ਨਹੀਂ ਹੁੰਦਾ ਹੈ।
ਉਹਦੇ ਤੋਂ ਬਾਅਦ ਚਮਕੌਰ ਦੇ ਸਾਕੇ ਤੇ ਸਰਹੰਦ ਦੀਆਂ ਦੀਵਾਰਾਂ ਦੇ ਵਿੱਚ ਸਤਿਗੁਰੂ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੈ। ਸਤਿਗੁਰੂ ਦਾ ਤਾੜੀ ਮਾਰ ਕੇ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਨਿਕਲਣਾ ਤੇ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਹੁੰਦਿਆਂ ਹੋਇਆਂ ਇਸ ਮੁਬਾਰਕ ਧਰਤੀ, ਜਿਹਨੂੰ ਪਹਿਲਾਂ ਕਿਹਾ ਜਾਂਦਾ ਸੀ ਖਿਦਰਾਣੇ ਦੀ ਢਾਬ, ਇਸ ਪਾਕ ਅਸਥਾਨ ਦੇ ਉੱਤੇ ਪਹੁੰਚਣਾ। ਇਹ ਖਿਦਰਾਣਾ ਹੀ ਰਹਿਣਾ ਸੀ ਜੇ ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾ ਆਉਂਦੇ। ਗੁਰੂ ਆਇਆ ਤੇ ਮਗਰ ਹੀ ਜਿਹੜੀ ਮੁਗਲਿਆ ਸਲਤਨਤ ਸੀ, ਉਹਦੀ ਫੌਜ ਅਤੇ ਹੋਰ ਜੋ ਪਹਾੜੀ ਰਾਜਿਆਂ ਦੇ ਲੋਕ ਸਨ, ਫੌਜਾਂ ਸਨ, ਉਹ ਵੀ ਚੜ੍ਹ ਆਈਆਂ ਸਨ। ਇੱਥੇ ਮਾਝੇ ਦੀ ਧਰਤੀ ਦੇ 40 ਸਿੰਘ, ਭਾਈ ਮਹਾਂ ਸਿੰਘ ਅਤੇ ਬੀਬੀ ਭਾਗੋ ਭਾਗ ਕੌਰ, ਉਹ ਵੀ ਪਹੁੰਚੇ ਨੇ। ਅੱਜ ਸਿੱਖਾਂ ਦੇ ਸਾਹਮਣੇ ਆਪਣੇ ਗੁਰੂ ਨੂੰ ਮਿਲਣ ਦੀ ਤਾਂਘ ਸੀ। ਅੱਜ ਸਿੱਖਾਂ ਦੇ ਸਾਹਮਣੇ ਆਪਣਾ ਤਨ ਮਨ ਧਨ ਗੁਰੂ ਨੂੰ ਸੌਂਪਣ ਦਾ ਮੌਕਾ ਸੀ। ਗੁਰੂ ਕੇ ਸਿੱਖਾਂ ਨੇ ਇੱਥੇ ਤੰਬੂ ਲਾ ਲਿਆ ਸੀ। ਔਰ ਜਦੋਂ ਆਪਣੇ ਕੱਪੜੇ ਉਹਨਾਂ ਨੇ ਰੁੱਖਾਂ ਦੇ ਉੱਤੇ ਪਾਏ, ਇੰਜ ਲੱਗਦਾ ਸੀ ਬੜੀ ਵੱਡੀ ਖਾਲਸਾਈ ਫੌਜ ਇਸ ਮੁਬਾਰਕ ਧਰਤੀ ਦੇ ਉੱਤੇ ਬੈਠੀ ਹੋਈ ਹੈ। ਹਕੂਮਤ ਹਾਰ ਚੁੱਕੀ ਸੀ, ਸਤਿਗੁਰੂ ਨੂੰ ਈਨ ਨਹੀਂ ਮਨਵਾ ਸਕੀ ਹੈ। ਹਕੂਮਤ ਸਮਝਦੀ ਸੀ ਅੱਜ ਅਸੀਂ ਇੱਥੇ ਸ਼ਾਇਦ ਗੁਰੂ ਪਾਤਸ਼ਾਹ ਨੂੰ ਹਰਾ ਦਵਾਂਗੇ, ਪਰ ਉਹ ਗੁਰੂ ਦੇ ਕੋਲ ਪਹੁੰਚਦੇ, ਉਹਦੇ ਤੋਂ ਪਹਿਲਾਂ 40 ਮੁਕਤਿਆਂ ਨੇ ਐਸੀ ਜੰਗ ਲੜੀ, ਜਿਸ ਲੜਾਈ ਦੇ ਵਿੱਚ ਭਾਵੇਂ 40 ਦੇ 40 ਸਿੰਘ ਗੁਰੂ ਕੇ ਸਿੰਘ ਸ਼ਹੀਦ ਹੋਏ, ਪਰ ਗੁਰੂ ਤੱਕ ਕੋਈ ਫੌਜ ਨਹੀਂ ਪਹੁੰਚ ਸਕੀ ਹੈ। ਪਾਤਸ਼ਾਹ ਨੇ ਆਪ ਤੀਰ ਐਸੇ ਛੱਡੇ ਸੀ, ਜਿੱਧਰ ਨੂੰ ਗੁਰੂ ਦਾ ਤੀਰ ਜਾਂਦਾ ਸੀ, ਇਹਨਾਂ ਮੁਗਲਾਂ ਨੂੰ ਵਿੰਨ੍ਹਦਾ ਜਾਂਦਾ ਸੀ। ਜੰਗ ਖਤਮ ਹੋਈ, ਮੁਗਲ ਹਾਰੇ ਤੇ ਪਾਤਸ਼ਾਹ ਉੱਚੀ ਟਿੱਬੀ ਤੋਂ ਥੱਲੇ ਉਤਰ ਕੇ ਆਪਣੇ ਸਿੱਖਾਂ ਦੇ ਕੋਲ ਜਾਂਦੇ ਨੇ। ਮੈਂ ਬੇਨਤੀ ਕਰਦਾ ਨਾ ਗੁਰਮੁਖੋ, ਅਸੀਂ ਕਾਰਨ ਕੋਈ ਵੀ ਹੋਣ, ਗੁਰੂ ਤੋਂ ਦੂਰ ਚਲੇ ਜਾਈਏ, ਪਰ ਗੁਰੂ ਜਿਹੜਾ ਹੈ ਨਾ, ਉਹ ਕਦੀ ਸਿੱਖਾਂ ਨੂੰ ਭੁੱਲਦਾ ਨਹੀਂ ਹੈ। ਪਾਤਸ਼ਾਹ ਆਪ ਮੈਦਾਨੇ ਜੰਗ ਦੇ ਵਿੱਚ ਆਉਂਦੇ ਨੇ, ਇਕੱਲੇ ਇਕੱਲੇ ਸਿੱਖ ਦੇ ਸਿਰ ਨੂੰ ਆਪਣੀ ਗੋਦੀ ਦੇ ਵਿੱਚ ਰੱਖ ਕੇ ਕਹਿੰਦੇ ਨੇ, ਇਹ ਮੇਰਾ 5 ਹਜ਼ਾਰੀ ਹੈ, ਇਹ ਮੇਰਾ 10 ਹਜ਼ਾਰੀ ਹੈ। ਤੇ ਜਦੋਂ ਭਾਈ ਮਹਾਂ ਸਿੰਘ ਦੇ ਪਾਸ ਗਏ, ਭਾਈ ਮਹਾਂ ਸਿੰਘ ਇਸ ਮੁਬਾਰਕ ਧਰਤੀ ਤੇ ਅਜੇ ਸਹਿਕਦਾ ਸੀ। ਪਾਤਸ਼ਾਹ ਨੇ ਭਾਈ ਮਹਾਂ ਸਿੰਘ ਦਾ ਸਿਰ ਆਪਣੀ ਗੋਦੀ ਦੇ ਵਿੱਚ ਰੱਖ ਕੇ ਆਖਿਆ, ਮਹਾਂ ਸਿੰਘ, ਮੈਂ ਤੁਹਾਡੀ ਸੇਵਾ ਤੇ ਤਰੁੱਠ ਪਿਆ, ਮੰਗ ਲਓ ਕੀ ਮੰਗਣਾ ਹੈ? ਤੇ ਭਾਈ ਮਹਾਂ ਸਿੰਘ ਨੇ ਆਖਿਆ ਸੀ, ਪਾਤਸ਼ਾਹ, ਤੇਰਾ ਦਿੱਤਾ ਬੜਾ ਕੁਛ ਹੈ। ਸਾਹਿਬ ਕਹਿੰਦੇ, ਮੰਗ ਲਓ। ਤੇ ਭਾਈ ਮਹਾਂ ਸਿੰਘ ਦੀ ਮੰਗ ਕੀ ਸੀ? ਪਾਤਸ਼ਾਹ, ਅਸੀਂ ਜਿਹੜਾ ਬੇਦਾਵਾ ਲਿਖ ਕੇ ਦਿੱਤਾ ਹੈ, ਅਸੀਂ ਤੁਹਾਡੇ ਸਿੱਖ ਨਹੀਂ, ਤੁਸੀਂ ਸਾਡੇ ਗੁਰੂ ਨਹੀਂ, ਜੇ ਤਰੁੱਠੇ ਹੋ, ਉਸ ਬੇਦਾਵੇ ਨੂੰ ਪਾੜ ਦਿਓ। ਸੱਚੇ ਪਾਤਸ਼ਾਹ ਨੇ ਆਪਣੇ ਖੀਸੇ ਦੇ ਵਿੱਚੋਂ ਉਹ ਬੇਦਾਵਾ ਕੱਢਿਆ ਤੇ ਪਾੜ ਕੇ ਹਵਾ ਦੇ ਵਿੱਚ ਉਡਾ ਦਿੱਤਾ ਸੀ। ਇਸ ਮੁਬਾਰਕ ਅਸਥਾਨ ਨੂੰ, ਆ ਪਰਲੇ ਪਾਸੇ ਸਾਡੇ ਸਾਹਮਣੇ ਜਿਹੜਾ ਦਰਬਾਰ ਹੈ, ਇਹਨੂੰ ਆਖਿਆ ਗਿਆ ਟੁੱਟੀ ਗੰਢੀ। ਇਸ ਮੁਬਾਰਕ ਅਸਥਾਨ ਤੇ ਗੁਰੂ ਨੇ ਸਿੱਖਾਂ ਦੀ ਜਿਹੜੀ ਟੁੱਟ ਗਈ ਸੀ, ਉਹਨੂੰ ਗੰਢ ਦਿੱਤਾ। ਔਰ ਜਿੱਥੇ ਆਪਾਂ ਖੜੇ ਹਾਂ, ਇਸ ਮੁਬਾਰਕ ਅਸਥਾਨ ਤੇ ਪਾਤਸ਼ਾਹ ਨੇ ਆਪਣੇ ਹੱਥੀਂ ਆਪਣੇ ਸਿੱਖਾਂ ਦਾ ਸਸਕਾਰ ਕੀਤਾ, ਗੁਰਦੁਆਰਾ ਸ਼ਹੀਦ ਗੰਜ ਸਾਹਿਬ। ਧੰਨ ਸਨ ਉਹ ਸਿੱਖ, ਪਰਵਾਹ ਨਹੀਂ ਕੀਤੀ ਹੈ। ਜਦੋਂ ਗੱਲ ਸਿੱਖੀ ਦੀ ਆ ਗਈ, ਆਪਣੇ ਤਨ ਉਹਨਾਂ ਨੇ ਨਿਛਾਵਰ ਕਰ ਦਿੱਤੇ ਨੇ। ਅੱਜ ਵੀ ਸਾਡੀ ਕੌਮ ਦੇ ਉੱਤੇ, ਸਾਡੇ ਪੰਥ ਦੇ ਉੱਤੇ ਚੌਂ ਤਰਫਾ ਹਮਲੇ ਹੋ ਰਹੇ ਨੇ। ਸਾਡੀ ਪਛਾਣ ਤੇ ਸਵਾਲ ਕੀਤਾ ਜਾਂਦਾ ਹੈ। ਸਾਡੇ ਕਕਾਰ ਕਈ ਪ੍ਰੀਖਿਆਵਾਂ ਦੇ ਵਿੱਚ ਲੁਹਾਏ ਜਾਂਦੇ ਨੇ। ਕਿਰਪਾਨਾਂ ਦੀ ਗੱਲ ਆਉਂਦੀ ਹੈ, ਇਹ ਸਿੱਖੀ ਦੇ ਉੱਤੇ ਹਮਲੇ ਨੇ। ਜੇ ਅਸੀਂ ਗੁਰੂ ਦੇ ਨੇੜੇ ਆਈਏ ਔਰ ਗੁਰੂ ਦੇ ਦਿੱਤੇ ਹੋਏ ਸਿਦਕ ਦੇ ਵਿੱਚ ਆਈਏ, ਇਹ ਕਕਾਰ ਸਾਡੇ ਗੁਰੂ ਨੇ ਦਿੱਤੇ ਨੇ। ਦੁਨੀਆ ਦੀ ਕੋਈ ਤਾਕਤ ਇਹ ਹੱਕ ਨਹੀਂ ਰੱਖਦੀ ਹੈ ਉਹ ਗੁਰੂ ਦੇ ਪਾਏ ਹੋਏ ਕਕਾਰਾਂ ਨੂੰ ਲਹਾਉਣ ਦਾ ਯਤਨ ਕਰੇ। ਇਹਨਾਂ ਹਮਲਿਆਂ ਤੋਂ ਵੀ ਸੁਚੇਤ ਰਹਿਣਾ। ਸਾਡੇ ਉੱਤੇ ਮੈਂ ਮਾਝੇ ਦੇ ਪਿੰਡਾਂ ਦੇ ਵਿੱਚ ਘੁੰਮ ਕੇ ਦੇਖਿਆ, ਜਿਹੜੇ ਸਿੱਖਾਂ ਨੇ ਜਾਨਾਂ ਦੇ ਦਿੱਤੀਆਂ ਪਰ ਸਿੱਖੀ ਨੂੰ ਕਹਿੰਦੇ ਸੀ ਛੱਡਣਾ ਨਹੀਂ, ਲਾਲਚ ਦੇ ਦੇ ਕੇ ਇਹੋ ਜਿਹੀਆਂ ਸਾਜ਼ਿਸ਼ਾਂ ਵੀ ਨੇ ਕਿ ਸਿੱਖਾਂ ਨੂੰ ਇੱਥੇ ਘੱਟ ਗਿਣਤੀ ਦੇ ਵਿੱਚ ਕੀਤਾ ਜਾਵੇ। ਅਸੀਂ ਪਹਿਲਾਂ ਹੀ ਮਾਈਨਰ ਮਿਨੋਰਟੀ ਹਾਂ ਮੁਲਕ ਦੇ ਵਿੱਚ। ਤੀਜੀ ਗੱਲ, ਸਾਡੇ ਜਿਹੜੇ ਗੁਰ ਅਸਥਾਨ ਨੇ, ਆਪਾਂ ਬੈਠੇ ਹਾਂ ਗੁਰੂ ਦੇ ਅਸਥਾਨ ਤੇ, ਇਹਨਾਂ ਗੁਰ ਅਸਥਾਨਾਂ ਨੂੰ ਕੁਛ ਤਾਕਤਾਂ ਚਾਹੁੰਦੀਆਂ ਨੇ ਕਿ ਸਾਡੇ ਹਿਸਾਬ ਦੇ ਨਾਲ ਜਿਵੇਂ ਪੰਜਾਬ ਤੋਂ ਬਾਹਰ ਹੋਇਆ, ਉਵੇਂ ਸ਼ਾਇਦ ਇੱਥੇ ਵੀ ਕਰ ਲਈਏ। ਮੈਂ ਥੋੜੇ ਦਿਨ ਪਹਿਲਾਂ ਪੰਜਾਬ ਤੋਂ ਬਾਹਰ ਗਿਆ, ਇੱਥੇ ਨੇੜੇ ਹੀ ਹੈ, ਬੜਾ ਵੱਡਾ ਸਥਾਨ ਹੈ, ਪਰ ਕਿਉਂਕਿ ਕੋਈ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਂਗ ਪ੍ਰਬੰਧ ਨਹੀਂ, ਉੱਥੇ ਜਿਹੜਾ ਇੱਕ ਵਾਰੀ ਬਹਿ ਜਾਂਦਾ ਹੈ ਉਹਨੂੰ ਫੇਰ ਉਹ ਪੱਕਾ ਹੀ ਉੱਥੇ ਬਹਿ ਜਾਂਦਾ ਹੈ। ਮਗਰ ਉਹਦੇ ਉਹ ਤਾਕਤਾਂ ਖੜ ਜਾਂਦੀਆਂ ਜਿਹੜੀਆਂ ਕਹਿੰਦੀਆਂ ਕਿ ਤੂੰ ਬੈਠਾ ਰਹਿ ਹੁਣ। ਇਹ ਠੀਕ ਨਹੀਂ ਹੈ। ਗੁਰਦੁਆਰਿਆਂ ਦਾ ਪ੍ਰਬੰਧ ਸਿਰਫ ਪੰਥ ਤੇ ਗੁਰੂ ਦੀ ਸੰਗਤ ਦੇ ਹੱਥਾਂ ਦੇ ਵਿੱਚ ਹੀ ਚਾਹੀਦਾ ਹੈ ਔਰ ਇਹ ਹੱਕ ਸਾਨੂੰ ਗੁਰੂ ਨੇ ਦਿੱਤਾ ਹੈ। ਇਹਨਾਂ ਗੱਲਾਂ ਤੋਂ ਅਸੀਂ ਸੁਚੇਤ ਰਹਿਣਾ, ਸਿਆਣੇ ਰਹਿਣਾ। ਫੇਰ ਇੱਥੇ ਨਸ਼ੇ ਵੀ ਬਹੁਤ ਨੇ। ਆ ਮੈਂ ਥੋੜੇ ਦਿਨ ਪਹਿਲਾਂ ਹੀ ਇੱਥੇ ਆਇਆ, ਆ ਬਾਹਰ ਹੀ ਇੱਥੇ ਇੱਕ ਮਾਈ ਮੈਨੂੰ ਮਿਲੀ, ਕਹਿਣ ਲੱਗੀ, ਜਥੇਦਾਰ ਸਾਹਿਬ, ਘਰੇ ਸਾਡੇ ਬਹੁਤ ਕੁਛ ਹੈ, ਪਰ ਆ ਗੁਰੂ ਵੱਲ ਮੁਖ ਕਰਕੇ ਅਰਦਾਸ ਕਰਿਓ ਸਾਡੇ ਘਰੇ ਸਿੱਖੀ ਆ ਜੇ। ਪੁੱਤ ਸੀ ਮਾਤਾ ਦਾ, ਕੇਸ ਨਹੀਂ ਨੇ। ਮੁਕਤਸਰ ਸਾਹਿਬ ਦੀ ਧਰਤੀ ਦੇ ਵਾਰਸੋ, ਕੇਸ ਗੁਰੂ ਦੀ ਮੋਹਰ ਨੇ। ਆਪਾਂ ਇਹ ਵੀ ਜੇ ਕਿਤੇ ਟੁੱਟ ਗਈ ਹੈ ਤੇ ਇਹਨੂੰ ਗੰਢੀਏ। ਇੱਥੇ ਬਾਹਰ ਮੈਂ ਦੇਖਿਆ ਮੇਰੀਆਂ ਮਾਈਆਂ ਭੈਣਾਂ ਬੈਠੀਆਂ ਨੇ, ਆਪਣੇ ਬੱਚਿਆਂ ਦੇ ਕੇਸ ਸਾਬਤ ਰੱਖੀਏ, ਆਪਾਂ ਉਹਨਾਂ ਦੇ ਸਿਰਾਂ ਤੇ ਦਸਤਾਰਾਂ ਸਜਾਈਏ। ਜਿਹੜੇ ਨੌਜਵਾਨ ਕਿਸੇ ਵੀ ਕਾਰਨ ਕੇਸ ਕਤਲ ਕਰਵਾ ਗਏ ਨੇ, ਆਪਾਂ ਗੁਰੂ ਵਾਲੇ ਪਾਸੇ ਨੂੰ ਮੁੜੀਏ, ਆਪਣੇ ਕੇਸ ਸਾਬਤ ਰੱਖੀਏ। ਇਹ ਸਾਡੀ ਪਛਾਣ ਹੈ, ਇਹ ਸਾਡੀ ਆਇਡੈਂਟੀਟੀ ਹੈ। ਅੱਜ ਆਪਾਂ ਟੁੱਟੀ ਗੰਢੀ ਇਹ ਜਦੋਂ ਦਿਨ ਮਨਾ ਰਹੇ ਹਾਂ, ਸ਼ਹੀਦੀਆਂ ਮਨਾ ਰਹੇ ਹਾਂ, 40 ਮੁਕਤਿਆਂ ਨੂੰ ਯਾਦ ਕਰ ਰਹੇ ਹਾਂ, ਸਾਡੀ ਵੀ ਕਿਸੇ ਕਾਰਨ ਗੁਰੂ ਤੋਂ ਟੁੱਟ ਗਈ ਹੈ, ਕੇਸ ਨਹੀਂ ਨੇ, ਅਸੀਂ ਕੇਸ ਰੱਖੀਏ, ਗੁਰੂ ਵਾਲੇ ਬਣੀਏ। ਫੇਰ ਸਾਡਾ ਗੁਰੂ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਸਾਡਾ ਕੋਈ ਹੋਰ ਗੁਰੂ ਨਹੀਂ ਹੈ। ਪਰ ਇੱਥੇ ਬੜੇ ਯਤਨ ਇਹ ਹੁੰਦੇ ਨੇ ਭਈ ਕੁਛ ਬੰਦਿਆਂ ਨੂੰ, ਦੇਹ ਧਾਰੀਆਂ ਨੂੰ ਪ੍ਰਮੋਟ ਕਰਕੇ ਉਹਨਾਂ ਨੂੰ ਗੁਰੂ ਕਿਹਾ ਜਾਵੇ। ਮੈਂ ਬੇਨਤੀ ਕਰਦਾ ਹੁੰਨਾ, ਗੁਰਮੁਖੋ, ਸਾਡੇ ਗੁਰੂ ਨੇ ਨਾ ਆਪਣੇ ਜਦੋਂ ਪੁੱਤ ਸ਼ਹੀਦ ਕਰਵਾਏ, ਆਪਣੇ ਪੁੱਤਰਾਂ ਦੀਆਂ ਲਾਸ਼ਾਂ ਤੇ ਗੁਰੂ ਨੇ ਕਫਨ ਨਹੀਂ ਸੀ ਪਾਉਣ ਦਿੱਤੇ। ਕੱਲ੍ਹ ਨੂੰ ਕੋਈ ਕਹਵੇ ਨਾ ਕਿ ਗੁਰੂ ਨੇ ਪੁੱਤਾਂ ਦੇ ਵਿੱਚ ਤੇ ਸਿੰਘਾਂ ਦੇ ਵਿੱਚ ਫਰਕ ਸਮਝਿਆ। ਜਿੰਨੇ ਉਪਕਾਰ ਨੇ ਸਾਡੇ ਗੁਰੂਆਂ ਦੇ, ਆ ਜਿੰਨੇ ਵੀ ਦੇਹਧਾਰੀ ਡੰਮ ਵਾਲੇ ਬਣ ਕੇ ਬੈਠੇ ਨੇ, ਇਹਨਾਂ ਦੀ ਪੰਜਾਬ ਨੂੰ ਦੇਣ ਕੀ ਆ? ਇਹਨਾਂ ਨੇ ਪੰਥ ਲਈ ਕੀਤਾ ਕੀ ਹੈ? ਇਹਨਾਂ ਨੇ ਮਨੁੱਖਤਾ ਲਈ ਕੀ ਕੀਤਾ ਹੈ? ਇਹ ਸਾਰਾ ਢੋਂਗ ਹੈ। ਅਸੀਂ ਹੁਣੇ ਦੋਹਰਾ ਪੜ੍ਹਿਆ, ਆਗਿਆ ਭਈ ਅਕਾਲ ਕੀ, ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਤੇ ਗੁਰੂ ਪੰਥ, ਇਹਦੇ ਤੋਂ ਪਰੇ ਸਿੱਖ ਲਈ ਉਜਾੜ ਹੈ। ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਹੀ ਆਪਣਾ ਗੁਰੂ ਮੰਨੀਏ। ਜਿਹੜੀਆਂ ਵੀ ਸਾਜ਼ਿਸ਼ਾਂ ਨੇ, ਇਹਨਾਂ ਨੂੰ ਪਛਾਣੀਏ ਤੇ ਸਿਰਫ ਗੁਰੂ ਗ੍ਰੰਥ ਸਾਹਿਬ ਉੱਤੇ ਆਪਣਾ ਭਰੋਸਾ ਰੱਖੀਏ। ਗੁਰੂ ਨੇ ਬਾਣੀ ਦੇ ਵਿੱਚ ਨਾ ਸਾਨੂੰ ਸਮਝਾਇਆ ਬੜਾ, ਔਰ ਬਾਣੀ ਹਰ ਮੁਸ਼ਕਲ ਦਾ ਹੱਲ ਹੈ। ਮੈਂ ਕਈ ਵਾਰੀ ਇਹ ਬਚਨ ਕਰਦਾ ਹੁੰਨਾ, ਗੁਰੂ ਨੇ ਲਿਖ ਕੇ ਦਿੱਤਾ, ਲਿਖ ਕੇ, ਕਿ ਸਾਡੇ ਜੀਵਨ ਦੇ ਵਿੱਚ ਜਿੰਨੀਆਂ ਮਰਜ਼ੀ ਚਿੰਤਾਵਾਂ ਹੋਣ, ਪਰ ਜੇ ਅਸੀਂ ਗੁਰੂ ਦੀ ਬਾਣੀ ਨੂੰ ਦਿਲਾਂ ਦੇ ਵਿੱਚ ਵਸਾ ਲਈਏ, ਇਹ ਬਾਣੀ ਸਾਰੀਆਂ ਚਿੰਤਾਵਾਂ ਦੂਰ ਕਰਦੀ ਹੈ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਸਗਲੀ ਚਿੰਤਾ ਮੁੱਕਦੀ ਹੈ, ਅਸੀਂ ਗੁਰੂ ਦੀ ਬਾਣੀ ਦੇ ਪਹਿਰੇ ਵਧਾਈਏ। ਸਾਡੇ ਘਰਾਂ ਦੇ ਵਿੱਚ ਜਪਜੀ ਦਾ ਪਾਠ ਹੋਵੇ, ਜਾਪ ਸਾਹਿਬ ਹੋਵੇ, ਸਵਈਏ ਹੋਣ, ਹਮਰੀ ਕਰੋ ਹਾਥ ਦੈ ਰੱਛਾ, ਪਾਤਸ਼ਾਹ ਦੀ ਚੌਪਈ ਸਾਹਿਬ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਆਨੰਦ ਸਾਹਿਬ। ਇਹ ਗੁਰੂ ਦੀਆਂ ਬਾਣੀਆਂ ਦੇ ਆਪਾਂ ਪਹਿਰੇ ਵਧਾਈਏ। ਮੁਸ਼ਕਲਾਂ, ਬਿਪਤਾਵਾਂ, ਚਿੰਤਾਵਾਂ, ਲੜਾਈਆਂ, ਝਗੜੇ, ਸਹਿਮ, ਡਰ, ਇਹ ਸਾਰਿਆਂ ਦਾ ਹੱਲ ਗੁਰੂ ਦੀ ਬਾਣੀ ਹੈ। ਅਸੀਂ ਗੁਰੂ ਦੇ ਨੇੜੇ ਆਈਏ। ਤੇ ਆਖਰੀ ਬੇਨਤੀ ਕਰਕੇ ਮੈਂ ਸਮਾਪਤੀ ਕਰਾਂ। ਜਿਹੜੀ ਪੰਜਾਬ ਦੇ ਵਿੱਚ ਇੱਕ ਲਹਿਰ ਚਲਾਈ ਹੈ, ਖੁਆਰ ਹੋਏ ਸਭ ਮਿਲੈਂਗੇ, ਇਹ ਆਪਣੇ ਬਜ਼ੁਰਗਾਂ ਦੇ ਬੋਲ ਨੇ ਜਿਹੜੇ ਅਰਦਾਸ ਤੋਂ ਬਾਅਦ ਆਪਾਂ ਦੋਹਰਿਆਂ 'ਚ ਪੜ੍ਹਦੇ। ਖੁਆਰ ਬੜੇ ਹੋਏ ਆ ਜਦੋਂ ਗੁਰੂ ਤੋਂ ਟੁੱਟੇ, ਪਰ ਗੁਰੂ ਦੇ ਨੇੜੇ ਆ ਜਾਵਾਂਗੇ ਨਾ, ਅਸੀਂ ਖੁਆਰ ਨਹੀਂ ਹੋਵਾਂਗੇ। ਮੈਂ ਗੁਰੂ ਦਾ ਬਚਨ ਇਹ ਸਾਂਝਾ ਕਰਦਾ ਹੁੰਨਾ, ਸਮੁੰਦਰ ਭਾਵੇਂ ਖਾਰਾ ਹੀ ਹੋਵੇ ਨਾ, ਪਰ ਜੇ ਸਮੁੰਦਰ ਦੇ ਜੀਵ ਸਮੁੰਦਰ ਦੇ ਵਿੱਚ ਰਹਿਣ ਤਾਂ ਹੀ ਭਲਾ ਹੈ। ਜੇ ਸਮੁੰਦਰ ਤੋਂ ਬਾਹਰ ਛੱਪੜਾਂ ਵੱਲ ਚਲੇ ਜਾਣ, ਉੱਥੇ ਸਿਵਾਏ ਚਿੱਕੜ ਤੋਂ ਕੁਛ ਨਹੀਂ ਹੁੰਦਾ। ਕਬੀਰ ਸਮੁੰਦ ਨਾ ਛੋਡੀਐ, ਜੋ ਅਤ ਖਾਰੋ ਹੋਏ, ਪੋਖਰ ਪੋਖਰ ਢੂੰਡਤੇ ਭਲੋ ਨਾ ਕਹੈ ਕੋਏ। ਸਮੁੰਦਰ ਛੱਡ ਕੇ ਛੱਪੜਾਂ 'ਚ ਚੁੱਭੀਆਂ ਲਾਉਣੀਆਂ ਚੰਗੀ ਗੱਲ ਨਹੀਂ। ਗੁਰੂ ਨੂੰ ਛੱਡ ਕੇ ਗੁਰੂ ਗ੍ਰੰਥ ਤੇ ਗੁਰੂ ਪੰਥ ਸਿਰਫ ਸਿੱਖਾਂ ਲਈ ਖੱਜਲ ਤੇ ਖੁਆਰੀ ਹੈ। ਅਸੀਂ ਗੁਰੂ ਦੇ ਨੇੜੇ ਆਈਏ। ਇਹ ਲਹਿਰ ਤੁਹਾਡੇ ਵੀ ਪਿੰਡਾਂ ਤੱਕ ਆਵੇਗੀ। ਇੱਕੋ ਮਨੋਰਥ ਹੈ, ਪੰਥ ਦੀ ਚੜ੍ਹਦੀ ਕਲਾ, ਪੰਥ ਦੇ ਬੋਲ ਬਾਲੇ। ਇਹ ਪੰਥ ਇੱਕ ਪਰਿਵਾਰ ਹੈ। ਗੁਰੂ ਨੇ ਬਣਾਇਆ ਕਿ ਖਾਲਸਾ ਪੰਥ ਇੱਕ ਪਰਿਵਾਰ ਹੈ। ਸਾਡੇ ਸੁੱਖ, ਸਾਡੇ ਦੁੱਖ, ਸਾਡੀਆਂ ਮੁਸ਼ਕਲਾਂ ਉਹ ਸਾਂਝੀਆਂ ਨੇ। ਅਸੀਂ ਇੱਕ ਪਰਿਵਾਰ ਵਾਂਗ ਰਹੀਏ ਤੇ ਪਰਿਵਾਰ ਵਾਂਗ ਰਹਿੰਦਿਆਂ ਇੱਕ ਸਿੱਖ ਦੂਜੇ ਸਿੱਖ ਦੀ ਮਦਦ ਕਰੇ, ਇੱਕ ਸਿੱਖ ਗਰੀਬ ਸਿੱਖ ਦੀ ਬਾਂਹ ਫੜੇ। ਪਿੰਡ ਦੇ ਵਿੱਚ ਸਾਡੀ ਕੋਈ ਗਰੀਬ ਧੀ ਹੋਵੇ, ਆਨੰਦ ਕਾਰਜ ਹੋਵੇ ਤੇ ਖੁੱਲ੍ਹ ਕੇ ਮਦਦ ਕਰੀਏ, ਸਾਡੀ ਧੀ ਆ। ਸਾਡਾ ਕੋਈ ਗਰੀਬ ਬੱਚਾ ਹੋਵੇ, ਜੇ ਉਹ ਪੜ੍ਹਨਾ ਚਾਹੁੰਦਾ ਤੇ ਮਦਦ ਕਰੀਏ, ਉਹ ਪੜ੍ਹ ਜਾਵੇ। ਇਹ ਗੁਰੂ ਦੇ ਸਿਧਾਂਤ ਨੇ, ਇਹ ਗੁਰੂ ਦੇ ਅਸੂਲ ਨੇ। ਮਾਤਾ ਪ੍ਰੀਤ ਕਰੇ ਪੁੱਤ ਖਾਏ, ਮੀਨੇ ਪ੍ਰੀਤ ਭਈ ਜਲ ਨਹਾਏ, ਸਤਿਗੁਰ ਪ੍ਰੀਤ ਗੁਰਸਿੱਖ ਮੁਖ ਪਾਏ। ਆਪਾਂ ਸਾਰੇ ਗੁਰੂ ਵਾਲੇ ਬਣੀਏ, ਗੁਰੂ ਅਨੁਸਾਰੀ ਹੋਈਏ। ਅੱਜ ਜਦੋਂ ਅਸੀਂ 40 ਮੁਕਤਿਆਂ ਨੂੰ ਯਾਦ ਕਰ ਰਹੇ ਹਾਂ ਤੇ ਗੁਰੂ ਦੇ ਅੱਗੇ ਅਰਦਾਸ ਕਰਕੇ ਜਾਈਏ, ਪਾਤਸ਼ਾਹ ਸਾਡੀ ਵੀ ਜੇ ਕਿਸੇ ਗੱਲੋਂ ਗੁਰੂ ਤੋਂ ਕੋਈ ਟੁੱਟ ਗਈ ਹੈ ਤੇ ਗੁਰੂ ਦੇ ਨਾਲ ਸਾਡੀ ਜੁੜ ਆਵੇ, ਅਸੀਂ ਇਸ ਮੁਬਾਰਕ ਧਰਤੀ ਤੇ ਸਦਾ ਆਈਏ। ਦੁਨੀਆ ਦੇ ਵਿੱਚ ਰਹਿਣ ਵਾਲਾ ਕੋਈ ਵੀ ਸਿੱਖ ਗੁਰੂ ਨਾਨਕ ਨਾਮ ਲੇਵਾ, ਉਹ ਇਸ ਧਰਤੀ ਨੂੰ ਸਿਜਦਾ ਕਰਦਾ ਹੈ। ਅਸੀਂ ਜਦੋਂ ਅਰਦਾਸ ਕਰਦੇ ਹਾਂ, ਅਰਦਾਸ ਦੇ ਵਿੱਚ ਯਾਦ ਕਰਦੇ ਹਾਂ ਪੰਜਾਂ ਪਿਆਰਿਆਂ, ਚਾਰ ਸਾਹਿਬਜ਼ਾਦਿਆਂ, 40 ਮੁਕਤਿਆਂ। ਜਦੋਂ 40 ਮੁਕਤੇ ਆਉਂਦੇ ਨੇ, ਨਾਲ ਹੀ ਮੁਕਤਸਰ ਸਾਹਿਬ ਚੇਤੇ ਆ ਜਾਂਦਾ ਹੈ। ਇੰਨਾ ਮਾਣ ਦਿੱਤਾ ਇਸ ਧਰਤੀ ਨੂੰ ਪੰਥ ਨੇ ਤੇ ਗੁਰੂ ਨੇ। ਇਸ ਧਰਤੀ ਦੇ ਵਾਰਸਾਂ ਨੂੰ ਗੁਰੂ ਦੇ ਨਾਲ ਜੁੜੇ ਰਹਿਣਾ ਚਾਹੀਦਾ ਹੈ ਤੇ ਗੁਰੂ ਤੇ ਭਰੋਸਾ ਕਰਨਾ ਚਾਹੀਦਾ ਹੈ। ਪਾਤਸ਼ਾਹ ਕਿਰਪਾ ਕਰਨ, ਮਿਹਰ ਕਰਨ, ਰਹਿਮਤ ਕਰਨ। ਸਿੰਘ ਸਾਹਿਬ ਬਾਬਾ ਟੇਕ ਸਿੰਘ ਜੀ ਧਨੌਲਾ, ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ, ਉਹ ਵੀ ਆਏ ਨੇ। ਉਹਨਾਂ ਵੱਲੋਂ ਵੀ ਮੈਂ ਹੀ ਹਾਜ਼ਰੀ ਲਗਵਾ ਰਿਹਾ ਵਾਂ। 3 ਦਿਨ ਅਸੀਂ ਇਸ ਇਲਾਕੇ ਦੇ ਵਿੱਚ ਮਹੀਨੇ 'ਚ ਲਾਇਆ ਕਰਨੇ ਨੇ। ਆਪਾਂ ਆਪਣਿਆਂ 'ਚ ਬਹੀਏ, ਗੱਲਬਾਤ ਕਰੀਏ। ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ। ਗੁਰੂ ਵਾਲੇ ਬਣੀਏ ਤੇ ਗੁਰੂ ਅਨੁਸਾਰੀ ਬਣੀਏ। ਸਾਹਿਬ ਕਿਰਪਾ ਕਰਨ, ਬਖਸ਼ਿਸ਼ ਕਰਨ। ਆਓ ਆਪਾਂ ਸੰਗਤੀ ਰੂਪ ਦੇ ਵਿੱਚ ਗੁਰਬਾਣੀ ਦੀਆਂ ਪੰਕਤੀਆਂ ਦਾ ਪਾਠ ਕਰਕੇ ਸਮਾਪਤੀ ਕਰੀਏ। ਹਮੇਸ਼ਾ ਹੀ ਘਰ ਵਿੱਚ ਰਹੀਏ, ਬਾਹਰ ਰਹੀਏ, ਤੁਰੀਏ ਫਿਰੀਏ, ਗੁਰੂ ਦੀ ਬਾਣੀ ਨੂੰ ਆਪਣੇ ਚੇਤਿਆਂ ਦੇ ਵਿੱਚ ਵਸਾ ਕੇ ਰੱਖੀਏ। ਬਾਣੀ ਹੀ ਸਾਡਾ ਆਧਾਰ ਹੈ ਤੇ ਬਾਣੀ ਹੀ ਸਾਡਾ ਜੀਵਨ ਹੈ। ਆਓ ਸੰਗਤੀ ਰੂਪ ਦੇ ਵਿੱਚ ਆਪਾਂ ਪਾਤਸ਼ਾਹ ਦੇ ਬਚਨ ਪੜ੍ਹਦੇ ਹਾਂ। ਟੂਟੀ ਗਾਂਢਨ ਹਾਰ ਗੋਪਾਲ, ਟੂਟੀ ਗਾਂਢਨ ਹਾਰ ਗੋਪਾਲ। ਟੂਟੀ ਗਾਂਢਨ ਹਾਰ, ਟੂਟੀ ਗਾਂਢਨ ਹਾਰ ਗੋਪਾਲ। ਸਰਬ ਜੀਆਂ ਆਪੇ ਪ੍ਰਤਪਾਲ, ਸਰਬ ਜੀਆਂ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ।
ਧੰਨ ਧੰਨ ਬਾਬਾ ਮਹਾ ਸਿੰਘ ਜੀ, ਧੰਨ ਧੰਨ ਬਾਬਾ ਮਹਾ ਸਿੰਘ ਜੀ। ਧੰਨ ਧੰਨ 40 ਮੁਕਤੇ ਜੀ, ਧੰਨ ਧੰਨ 40 ਮੁਕਤੇ ਜੀ। ਆਪਾਂ ਹਮੇਸ਼ਾ ਆਪਣੀ ਇਸ ਮੁਬਾਰਕ ਧਰਤੀ ਨੂੰ ਸਿਜਦੇ ਕਰਦੇ ਰਹੀਏ, ਜਿੱਥੇ ਆਣ ਕੇ ਸ਼ਹੀਦੀ ਪਰਵਾਨੇ ਸ਼ਹੀਦੀ ਸ਼ਮ੍ਹਾ ਦੇ ਉੱਤੇ ਕੁਰਬਾਨ ਹੋ ਗਏ। ਰਹਿੰਦੀ ਦੁਨੀਆ ਤੱਕ ਕੁੱਲ ਸੰਸਾਰ ਦੇ ਲੋਕ ਇਸ ਮੁਬਾਰਕ ਧਰਤੀ ਨੂੰ ਸਿਜਦੇ ਕਰਦੇ ਰਹਿਣਗੇ। 40 ਮੁਕਤਿਆਂ ਨੂੰ, ਸਮੂਹ ਸ਼ਹੀਦ ਸਿੰਘਾਂ ਨੂੰ ਕੋਟਾਨ ਕੋਟਾਨ ਪ੍ਰਣਾਮ। ਸ਼ਹੀਦ ਹਮੇਸ਼ਾ ਜਿੰਦਾ ਨੇ, ਸ਼ਹੀਦ ਕੌਮਾਂ ਦੀ ਰੂਹੇ ਰਵਾਂ ਨੇ। ਭੁੱਲ ਗਲਤੀ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।